ਵਾਹਿਗੁਰੂ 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 ਵਾਹਿਗੁਰੂ।
ਆ ਦਰਸ਼ਨ ਕਰਾਉਂਦੇ ਆ। ਗੁਰਦੁਆਰਾ ਬਾਲ ਲੀਲਾ ਮੈਣੀ ਸਾਹਿਬ ਸੰਗਤ ਜੀ ਤਾਂ ਕਿਹਾ ਜਾਂਦਾ ਕਿ ਜਿਹੜੀ ਰਾਣੀ ਬਿਸ਼ੰਬਰਾ ਦੇਵੀ ਮੈਣੀ ਜੀ ਦਾ ਨਾਮ ਸੀਗਾ ਔਰ ਉਸੇ ਤੋਂ ਹੀ ਇਹ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਪਿਆ। ਤੇ ਆਓ ਅਸੀਂ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਤੁਹਾਨੂੰ ਲੈ ਕੇ ਜਾਂਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਹੱਥ ਲਿਖਤ ਵੀ ਇੱਥੇ ਲੱਗੀ ਹੋਈ ਆ, ਵੀ ਤੁਸੀਂ ਦੇਖ ਸਕਦੇ ਜੇ। ਔਰ ਇਸੇ ਤਰ੍ਹਾਂ ਇਹ ਵੀ ਉਹਨਾਂ ਦੀਆਂ ਹੱਥ ਲਿਖਤਾਂ ਹੀ ਨੇ। ਇਹ ਬਹੁਤ ਹੀ ਜ਼ਿਆਦਾ ਇਤਿਹਾਸਿਕ ਸਥਾਨ ਹੈ ਜਿੱਥੇ ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲ ਰਿਹਾ ਵਾ, ਗੁਰੂ ਸਾਹਿਬ ਦੇ ਹੱਥਾਂ ਦੀਆਂ ਲਿਖਤਾਂ ਔਰ ਉਹਨਾਂ ਦੇ ਸਾਰਾ ਬਚਪਨ ਦਾ ਸਮਾਨ, ਜਿੱਥੇ ਉਹ ਖੇਡਦੇ ਸੀ, ਆ ਕੇ ਬੈਠਦੇ ਸੀ। ਤਾਂ ਹੀ ਇਹਨੂੰ ਬਾਲ ਲੀਲਾ ਕਿਹਾ ਜਾਂਦਾ ਕਿ ਇੱਥੇ ਬਾਲ ਲੀਲਾਵਾਂ ਉਹਨਾਂ ਨੇ ਜਿਹੜਾ ਮਹਾਰਾਜ ਜੀ ਨੇ ਕੀਤੀਆਂ ਨੇ। ਔਰ ਇੱਥੇ ਹੀ ਇਸੇ ਹੀ ਕਮਰੇ ਦੇ ਬਾਹਰ ਹੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਦੇ ਰੂਪ ਵਿੱਚ ਇੱਥੇ ਹੀ ਗੁਰਦੁਆਰੇ 'ਚ ਦਰਬਾਰ ਲੱਗਿਆ ਹੋਇਆ, ਇੱਥੇ ਹੀ ਪ੍ਰਕਾਸ਼ ਹੁੰਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਸਵੇਰ ਵੇਲੇ ਘੁੰਗਣੀਆਂ ਤੇ ਪੂਰੀਆਂ ਦਾ ਜਿਹੜਾ ਵਾ ਉਹ ਪ੍ਰਸ਼ਾਦ ਵਰਤਾਇਆ ਜਾਂਦਾ, ਕਿਉਂਕਿ ਘੁੰਗਣੀਆਂ ਤੇ ਪੂਰੀਆਂ ਉਸ ਵੇਲੇ ਮਾਤਾ ਬਿਸ਼ੰਬਰਾ ਦੇਵੀ ਜੀ ਨੇ ਮਹਾਰਾਜ ਜੀ ਨੂੰ ਭੋਗ ਲਾਇਆ ਸੀ। ਤੇ ਉਹ ਅੱਜ ਦੀ ਡੇਟ ਵਿੱਚ ਵੀ ਉਹ ਇਸੇ ਤਰ੍ਹਾਂ ਹੀ ਸਵੇਰੇ ਜਦੋਂ ਅਰਦਾਸ ਹੁੰਦੀ ਆ, ਘੁੰਗਣੀਆਂ ਤੇ ਪੂਰੀਆਂ ਦਾ ਪ੍ਰਸ਼ਾਦ ਜਿਹੜਾ ਵਾ ਸੰਗਤ 'ਚ ਵਰਤਾਇਆ ਜਾਂਦਾ, ਤਾਂ ਕਿਉਂਕਿ ਇਹ ਲੱਗ ਰਿਹਾ ਹੁੰਦਾ ਕਿ ਇਹ ਮਹਾਰਾਜ ਜੀ ਸਾਰਿਆਂ 'ਚ ਵਿਰਾਜਮਾਨ ਨੇ ਔਰ ਉਹ ਸਾਰਾ ਜਿਹੜਾ ਪ੍ਰਸ਼ਾਦ ਆ ਉਹਨਾਂ ਨੂੰ ਦਿੱਤਾ ਜਾ ਰਿਹਾ। ਬਾਲ ਲੀਲਾ ਸਾਹਿਬ ਗੁਰਦੁਆਰੇ ਗਿਆਨੀ ਸੁਖਦੇਵ ਸਿੰਘ ਜੀ ਜਿਹੜੇ ਇੱਥੇ ਮੁੱਖ ਕਥਾਵਾਚਕ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਇਸ ਜਿਹੜੀ ਜਗ੍ਹਾ ਵਾ ਇਹਦੀ ਕੀ ਮਹੱਤਤਾ, ਇਹਦਾ ਕੀ ਇਤਿਹਾਸ ਹੈਗਾ ਤੇ ਇੱਥੋਂ ਦਾ ਬਾਰੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਸਵੇਂ ਪਾਤਸ਼ਾਹ ਸੱਚੇ ਸਤਿਗੁਰਾਂ ਨੇ ਪੋਹ ਸੁਦੀ ਸਤਵੀਂ ਨੂੰ ਪਾਵਨ ਤਖਤ ਸਾਹਿਬ ਜੀ ਤੇ ਆਪਣਾ ਪ੍ਰਕਾਸ਼ ਕੀਤਾ, ਅਵਤਾਰ ਧਾਰਿਆ। ਗਰੀਬ ਨਿਵਾਜ ਮਹਾਰਾਜ ਗੁਰਦੁਆਰਾ ਕੰਗਣ ਘਾਟ, ਗੋਬਿੰਦ ਘਾਟ ਆਪ ਜੀ ਕੌਤਕ ਕਰਨ ਜਾਇਆ ਕਰਦੇ ਸਨ। ਪਾਤਸ਼ਾਹ ਮਹਾਰਾਜ ਜੀ ਦੇ ਮੁਰੀਦ ਬਣੇ, ਜਿਨ੍ਹਾਂ ਨੇ ਜ਼ਰੇ ਜ਼ਰੇ ਵਿੱਚੋਂ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਦੀਦਾਰ ਕੀਤਾ। ਉਹਨਾਂ ਦੀ ਭਾਵਨਾ ਮਹਾਰਾਜ ਨੇ ਪੂਰੀ ਕੀਤੀ, ਰਾਮ ਰੂਪ ਦੇ ਵਿੱਚ ਦਰਸ਼ਨ ਦਿੱਤੇ।
ਜੀ।
ਜੋ ਰਾਣੀ ਮੈਣੀ ਜੀ ਸਾਹਿਬ ਸੀ, ਜਿਨ੍ਹਾਂ ਦਾ ਨਾਮ ਪੂਰਾ ਰਾਜ ਮਾਤਾ ਮਾਤਾ ਬਿਸ਼ੰਬਰਾਂ ਦੇਵੀ ਜੀ ਸੀਗਾ, ਉਹ ਪੰਡਿਤ ਸ਼ਿਵਦੱਤ ਜੀ ਦੇ ਨਾਲ ਬਹੁਤ ਪ੍ਰੇਮ ਕਰਦੇ, ਆਸਥਾ ਰੱਖਦੇ ਸਨ ਉਹਨਾਂ ਦੇ ਉੱਪਰ, ਕਿਉਂਕਿ ਪੰਡਿਤ ਜੀ ਪ੍ਰਭੂ ਭਗਤੀ ਵਾਲੇ ਸਨ।
ਜਦੋਂ ਪੰਡਤ ਜੀ ਨੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਗੁਰਿਆਈ ਗੁਰਤਾ ਗੱਦੀ ਦੇ ਨਾਵੇਂ ਵਾਰਸ ਅਰਥਾਤ ਦਸਵੇਂ ਗੁਰਦੇਵ ਜੀ ਨੂੰ ਪਛਾਣਿਆ ਤੇ ਉਸ ਵੇਲੇ ਪੰਡਤ ਜੀ ਨੇ ਬੁੱਤ ਪੂਜਾ ਛੱਡੀ, ਗੁਰੂ ਮਹਾਰਾਜ ਦੇ ਅਨੰਦ ਸਿੱਖ ਸੇਵਕ ਬਣੇ ਔਰ ਪੰਡਤ ਜੀ ਦਾ ਜਿਹੜਾ ਸਰੀਰ ਹੈ ਉਹ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਛੁੱਟਿਆ। ਪੰਡਤ ਜੀ ਦਾ ਅੰਤਮ ਸੰਸਕਾਰ ਗੁਰਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਅਨੰਦਪੁਰ ਸਾਹਿਬ ਕੀਤਾ। ਇੰਨੇ ਉਹ ਗੁਰੂ ਘਰ ਦੇ ਸੇਵਕ ਬਣੇ।
ਹੂੰ ਹੂੰ
ਪੰਡੀ ਰਾਣੀ ਮੈਣੀ ਜੀ ਸਾਹਿਬ ਜੀ ਨੂੰ ਗੁਰਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੋੜਿਆ, ਦੱਸਿਆ ਕਿ ਪ੍ਰਭੂ ਦਾ ਅਵਤਾਰ ਨੇ, ਪੂਰਨਤਮ ਅਵਤਾਰ ਨੇ।
ਜੀ ਜੀ
ਫਿਰ ਉਹਨਾਂ ਨੇ ਮਹਾਰਾਜ ਨੂੰ ਇੱਥੇ ਬੁਲਾਉਣਾ, ਬੇਨਤੀਆਂ ਕਰਨੀਆਂ। ਮਹਾਰਾਜ ਇੱਥੇ ਬੇਅੰਤ ਚੋਜ ਕੌਤਕ ਕਰਦੇ ਰਹੇ। ਸਭ ਤੋਂ ਪਹਿਲਾਂ ਇੱਥੇ ਰਹਿਰਾਸ ਸਾਹਿਬ ਜੀ ਦਾ ਦੀਵਾਨ ਸਜਾਉਂਦੇ ਸਨ ਆਪ ਜੀ।
ਹੂੰ ਹੂੰ
ਇੱਥੇ ਰਹਿਰਾਸ ਸਾਹਿਬ ਜੀ ਦੇ ਦੀਵਾਨ ਦੀ ਸਮਾਪਤੀ ਹੁੰਦੀ ਸੀ, ਉਪਰੰਤ ਆਪ ਜੀ ਤਖਤ ਸਾਹਿਬ ਜੀ ਤੇ ਜਾ ਕੇ ਰਹਿਰਾਸ ਸਾਹਿਬ ਜੀ ਦੇ ਦੀਵਾਨ ਵਿੱਚ ਹਾਜ਼ਰ ਹੁੰਦੇ ਸਨ। ਭੈਣ ਜੀ, ਸਾਡੇ ਜਿੰਨੇ ਵੀ ਗੁਰਸਥਾਨ ਨੇ ਨਾ, ਜਿਵੇਂ ਹਰਮੰਦਰ ਸਾਹਿਬ, Darbar Sahib ਜੀ ਆ, ਉੱਥੇ ਰਹਿਰਾਸ ਸਾਹਿਬ ਜੀ ਦਾ ਜਿਹੜਾ ਟਾਈਮ ਹੈ ਨਾ, 5-5 7-7 ਮਿੰਟ ਦੇ ਹਿਸਾਬ ਨਾਲ ਚੇਂਜ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ ਅੱਛਾ।
ਉਹਦਾ ਟਾਈਮ ਦਾ ਸਿਸਟਮ ਹੈਗਾ ਸੂਰਜ ਦੇ ਛਿਪਣ ਦੇ ਨਾਲ।
ਅੱਛਾ।
ਜਦੋਂ ਸੂਰਜ ਛਿਪਦਾ ਨਾ, ਸੰਧਿਆ ਦਾ ਸਮਾਂ ਹੁੰਦਾ ਤੇ ਫਿਰ ਰਹਿਰਾਸ ਸਾਹਿਬ ਜੀ ਦਾ ਪਾਠ ਆਰੰਭ ਹੁੰਦਾ।
ਹਾਂਜੀ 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 ਹੂੰ ਹੂੰ
ਇਹ Gurdwara Bal Leela Sahib ਜਿਹਦੇ ਬਾਰੇ ਆਪ ਜੀ ਪੁੱਛ ਰਹੇ ਹੋ, ਇਹ ਇੱਕ ਇਤਿਹਾਸ ਦਾ ਵਾਹਿਦ ਐਸਾ ਸਥਾਨ ਆ ਜਿੱਥੇ ਰਹਿਰਾਸ ਸਾਹਿਬ ਸੂਰਜ ਚੜ੍ਹੇ ਹੋ ਜਾਂਦੀ।
ਹੂੰ ਅੱਛਾ।
ਹਾਂ, ਤੁਸੀਂ ਅੱਜ ਭਾਵੇਂ ਦੇਖ ਵੀ ਲਿਓ, ਮੈਂ ਚਾਹਾਂ ਸ਼ਾਮੀ, ਹਾਂ, ਸੂਰਜ ਚੜ੍ਹੇ ਰਹਿਰਾਸ ਸਾਹਿਬ ਇੱਥੇ ਹੁੰਦੀ ਆ।
ਸਵੇਰੇ ਸਵੇਰੇ, ਹਾਂਜੀ। ਸ਼ਾਮ ਨੂੰ, ਸ਼ਾਮ ਨੂੰ। ਹਾਂਜੀ ਹਾਂਜੀ
ਮੈਂ ਤਾਂ ਚਾਹਾਂਗਾ ਕਿ ਤੁਸੀਂ ਸੰਗਤ ਨੂੰ ਦਿਖਾਓ ਵੀ ਜਦੋਂ ਰਹਿਰਾਸ ਸਾਹਿਬ ਜੀ ਦਾ ਪਾਠ ਹੋ ਜਾਣਾ, ਬਾਹਰੋਂ ਤੁਹਾਨੂੰ ਆਵਾਜ਼ ਆਉਣ ਲੱਗ ਜਾਣੀ ਆ, ਇੱਥੋਂ ਤੁਹਾਨੂੰ ਸੂਰਜ ਦਿਖ ਜਾਣਾ।
ਹਾਂਜੀ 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 ਅੱਛਾ, ਤੇ ਬੜੀ ਵੱਡੀ ਗੱਲ ਗਿਆਨੀ ਜੀ ਨੇ ਕਹੀ ਆ ਕਿ ਜਦੋਂ ਰਹਿਰਾਸ ਦਾ ਪਾਠ ਹੁੰਦਾ, ਇੱਥੇ ਸੂਰਜ ਚੜ੍ਹੇ ਹੁੰਦਾ, ਜਦੋਂ ਕਿ ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਸੂਰਜ ਛੁਪੇ ਹੁੰਦਾ ਵਾ।
ਮਹਾਰਾਜ
ਤੇ ਇੱਥੋਂ ਦਾ ਇਤਿਹਾਸ ਆ, ਇੱਥੋਂ ਦਾ ਇੱਕ ਵਿਲੱਖਣ ਇਤਿਹਾਸ ਆ ਜਿਹਦੇ ਬਾਰੇ ਸਾਨੂੰ ਗਿਆਨੀ ਜੀ ਦੱਸਣਗੇ।
ਇਸ ਤਰ੍ਹਾਂ ਹੈ ਵੀ ਗੁਰੂ ਮਹਾਰਾਜ ਦੇ ਘਰ ਵਿੱਚ ਨਾ ਨੇਮ ਦੀ ਬਹੁਤ ਵੱਡੀ ਮਹਿਮਾ।
ਹੂੰ
ਨਿਤਨੇਮ ਤੋਂ ਬਿਨਾਂ ਸਿੱਖ ਸੱਖਣਾ ਵਾ, ਪਰ ਗੁਰੂ ਮਹਾਰਾਜ ਦੇ ਘਰ ਵਿੱਚ ਪ੍ਰੇਮ ਦੀ ਬਹੁਤ ਵੱਡੀ ਮਹਿਮਾ।
ਹੂੰ
ਅਸਲ ਵਿੱਚ ਸਿੱਖ ਦਾ ਜਿਹੜਾ ਨੇਮ ਵੀ ਆ, ਉਹ ਵੀ ਪ੍ਰੇਮ ਦੇ ਸਹਿਤ ਹੀ ਆ ਨਾ।
ਹੂੰ ਹੂੰ ਹਾਂਜੀ
ਪ੍ਰੇਮੀ ਹੀ ਨੇਮੀ ਹੋ ਸਕਦਾ, ਜਿਹਦੇ ਮਨ 'ਚ ਪ੍ਰੇਮ ਨਹੀਂ ਉਹਨੇ ਨੇਮ ਵੀ ਕੀ ਨਿਭਾਉਣਾ।
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ।
ਤੇ ਇੱਥੇ ਇਹ ਜਿਹੜਾ ਘਰ ਆ ਨਾ ਮਹਾਰਾਜ ਦਾ, ਇਹ ਨੇਮ ਕੁਛ ਥਾਵਾਂ ਤੇ ਪ੍ਰੇਮ ਵੱਡਾ ਵਾ, ਕੁਛ ਥਾਵਾਂ ਤੇ ਨੇਮ ਵੱਡਾ ਵਾ।
ਹਾਂਜੀ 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 ਹਾਂਜੀ
ਇੱਥੇ ਮਹਾਰਾਜ ਨੇ ਪ੍ਰੇਮ ਨੂੰ ਵੱਡਿਆਂ ਕੀਤਾ ਸੀਗਾ। ਇਹ ਪਾਵਨ Gurdwara Bal Leela Sahib, ਇੱਥੇ ਰਹਿਰਾਸ ਸਾਹਿਬ ਦੇ ਦੀਵਾਨ ਦੀ ਸਮਾਪਤੀ ਹੋ ਜਾਂਦੀ ਸੀਗੀ, ਫਿਰ ਮਹਾਰਾਜ ਉੱਥੇ ਤਖਤ ਸਾਹਿਬ ਤੇ ਜਾ ਕੇ ਦੀਵਾਨ ਦੀ ਆਪ ਜੀ ਹਾਜ਼ਰੀ ਭਰਿਆ ਕਰਦੇ ਦਸਵੇਂ ਪਾਤਸ਼ਾਹ।
ਜੀ ਜੀ ਹਾਂ ਹਾਂ ਹੂੰ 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 ਹੂੰ
ਇਹ ਮਹਾਰਾਜ ਜੀ ਦੇ ਲੀਲਾ ਦਾ ਸਥਾਨ ਆ।
ਹੂੰ
ਤੇ ਮਾਤਾ ਬਿਸ਼ੰਬਰਾਂ ਦੇਵੀ ਜੀ, ਜਿਨ੍ਹਾਂ ਨੂੰ ਮਹਾਰਾਜ ਨੇ ਆਪਣੀ ਮਾਤਾ ਹੋਣ ਦਾ ਮਾਣ ਦਿੱਤਾ ਸੀਗਾ, ਤੇ ਮਹਾਰਾਜ ਨੇ ਇੱਥੇ ਬੇਅੰਤ ਬਹੁਤ ਸਾਰੇ ਚੋਜ ਕੀਤੇ ਆ।
ਹੂੰ ਹੂੰ ਹੂੰ
ਰਾਣੀ ਮੈਣੀ ਜੀ ਸਾਹਿਬ ਇੱਥੋਂ ਫਿਰ ਪੰਜਾਬ ਵੀ ਗਏ ਸਨ ਤੇ ਉੱਥੇ ਫਿਰ ਪੰਡਿਤ ਸ਼ਿਵਦੱਤ ਜੀ ਵੀ ਨਾਲ ਗਏ।
ਹਾਂਜੀ ਹਾਂਜੀ ਠੀਕ। ਹੂੰ ਹੂੰ
ਪੰਡਿਤ ਜੀ ਜਦੋਂ ਬਿਰਾਜਮਾਨ ਹੋਏ ਨੇ ਪਾਲਕੀ ਦੇ ਉੱਪਰ, ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਮੋਢਾ ਦਿੱਤਾ ਜੀ।
ਅੱਛਾ।
ਹਾਂ, ਮਹਾਰਾਜ ਨੇ ਮੋਢਾ ਦਿੱਤਾ ਦਸਵੇਂ ਪਾਤਸ਼ਾਹ ਨੇ।
ਹੂੰ
ਬਹੁਤ ਪ੍ਰੇਮ ਜਤਾਇਆ। ਪੰਡਿਤ ਜੀ ਨੂੰ ਪਤਾ ਲੱਗ ਗਿਆ, ਮਹਾਰਾਜ ਨੇ ਪਾਲਕੀ ਨੂੰ ਮੋਢਾ ਦਿੱਤਾ ਤੇ ਉਹ ਬਜ਼ੁਰਗ ਸਨਗੇ ਤੇ ਫਿਰ ਪਾਲਕੀ 'ਚ ਉਤਰਨ ਦੀ ਕੋਸ਼ਿਸ਼ ਕੀਤੀ ਤੇ ਮਹਾਰਾਜ ਨੇ ਬਹੁਤ ਪ੍ਰੇਮ ਜਤਾਇਆ। ਫਿਰ ਉੱਥੇ ਹੀ ਉਹ ਚੜ੍ਹਾਈ ਕਰ ਗਏ ਸਨ ਪੰਡਿਤ ਸ਼ਿਵਦੱਤ।
ਹਾਂਜੀ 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 ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ, ਸੁੰਦਰ ਤਰੀਕੇ ਨਾਲ ਇੱਥੋਂ ਦਾ ਇਤਿਹਾਸ ਦੱਸਿਆ ਤੇ ਇਸ ਦੇ ਨਾਲ ਹੀ ਅਸੀਂ ਪੰਜਾਬ ਕੇਸਰੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।